ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਸਲੋਕ ਸਹਸਕ੍ਰਿਤੀ ਦੀ ਵਿਚਾਰ ਆਪਾਂ ਸਾਂਝੀ ਕਰ ਰਹੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਚਾਰ ਸਲੋਕ ਸਲੋਕ ਸਹਸਕ੍ਰਿਤੀ ਦੇ ਸਿਰਲੇਖ ਹੇਠ ਉਚਾਰਨ ਕੀਤੇ ਹਨ। ਉਹਨਾਂ ਚਾਰ ਸ਼ਲੋਕਾਂ ਦੇ ਵਿੱਚੋਂ ਪਹਿਲੇ ਦੋ ਸ਼ਲੋਕਾਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ। ਆਓ ਇਸ ਤੀਸਰੇ ਸ਼ਲੋਕ ਦੀ ਵਿਚਾਰ ਅਤੇ ਨਾਲ ਹੀ ਇਹਦੇ ਸ਼ੁੱਧ ਉਚਾਰਨ ਦੇ ਬਾਰੇ ਆਪਾਂ ਵਿਚਾਰ ਸਾਂਝੇ ਕਰੀਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸਤਿਗੁਰੂ ਜੀ ਨੇ ਇਸ ਸ਼ਲੋਕ ਦੇ ਵਿੱਚ ਧਰਮ ਦਾ ਜ਼ਿਕਰ ਕੀਤਾ ਹੈ। ਇਹਦੇ ਵਿੱਚ ਵਾਰ-ਵਾਰ ਇੱਕ ਸ਼ਬਦ ਮਿਲੇਗਾ, ਸ਼ਬਦੰ। ਸੱਸਾ ਬੱਬਾ ਦੱਦੇ ਉੱਪਰ ਟਿੱਪੀ ਲਗਾ ਕੇ ਮਹਾਰਾਜ ਜੀ ਲਿਖਦੇ ਨੇ, ਉਚਾਰਨ ਆਪਾਂ ਕਰਾਂਗੇ ਸੱਸੇ ਦੇ ਪੈਰ ਵਿੱਚ ਬਿੰਦੀ ਲਗਾ ਕੇ ਸ਼ਬਦੰ। ਇਹਦਾ ਅਰਥ ਬਣਦਾ ਧਰਮ। ਮਹਾਰਾਜ ਜੀ ਨੇ ਧਰਮ ਦਾ ਜ਼ਿਕਰ ਕੀਤਾ ਹੈ ਖਾਸ ਤੌਰ ਤੇ ਵੀ ਅਲੱਗ-ਅਲੱਗ ਜਾਤਾਂ ਲਈ ਅਲੱਗ-ਅਲੱਗ ਤਰ੍ਹਾਂ ਦੇ ਧਰਮ ਲੋਕਾਂ ਨੇ ਮਿੱਥੇ, ਪਰ ਅਸਲ ਦੇ ਵਿੱਚ ਸਾਰੇ ਸੰਸਾਰ ਦਾ ਇੱਕ ਹੀ ਧਰਮ ਹੈ, ਜੇ ਕੋਈ ਇਨਸਾਨ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੇ। ਮਹਾਰਾਜ ਜੀ ਦੇ ਬਚਨ ਨੇ, ਜੋਗ ਸ਼ਬਦੰ ਗਿਆਨ ਸ਼ਬਦੰ। ਜੋਗ ਸ਼ਬਦੰ, ਇਸ ਸ਼ਬਦੰ ਸ਼ਬਦ ਤੋਂ ਬਾਅਦ ਆਪਾਂ ਇੱਕ ਛੋਟਾ ਜਿਹਾ ਵਿਸ਼ਰਾਮ ਦਵਾਂਗੇ, ਇੱਕ ਛੋਟੀ ਜਮਕੀ ਦਵਾਂਗੇ। ਉਹਦੇ ਤੋਂ ਬਾਅਦ ਅੱਗੇ ਪੜਾਂਗੇ ਗਿਆਨ ਸ਼ਬਦੰ। ਗਿਆਨ ਸ਼ਬਦੰ ਤੋਂ ਬਾਅਦ ਇੱਕ ਪੂਰਾ ਵਿਸ਼ਰਾਮ ਲੱਗੇਗਾ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾਂ ਬ੍ਰਾਹਮਣਹ। ਵੇਦ ਸ਼ਬਦੰ, ਉਸ ਸ਼ਬਦੋਂ ਵੇਦ ਸ਼ਬਦੰ, ਇਹਦੇ ਤੋਂ ਬਾਅਦ ਵੀ ਇੱਕ ਛੋਟਾ ਵਿਸ਼ਰਾਮ ਲੱਗੇਗਾ। ਅਖੀਰ ਵਿੱਚ ਆਏਗਾ ਤਾਂ ਬ੍ਰਾਹਮਣਹ। ਇਸ ਤੁਕ ਦਾ ਅਰਥ ਬਣਦਾ ਹੈ ਜੋਗ ਸ਼ਬਦੰ, ਜੋਗੀਆਂ ਦਾ ਧਰਮ ਕਿਹੜਾ ਮਿੱਥਿਆ ਗਿਆ? ਗਿਆਨ ਸ਼ਬਦੰ, ਗਿਆਨ ਦੀ ਪ੍ਰਾਪਤੀ, ਤੇ ਜੋਗੀ ਲੋਕ ਉਸ ਗਿਆਨ ਦੀ ਪ੍ਰਾਪਤੀ ਵਾਸਤੇ ਤੁਰੇ। ਵੇਦ ਸ਼ਬਦੰ ਤਾਂ ਬ੍ਰਾਹਮਣਹ, ਬ੍ਰਾਹਮਣਾਂ ਦਾ ਧਰਮ ਇਹ ਮਿੱਥਿਆ ਗਿਆ ਕਿ ਤੁਸੀਂ ਵੇਦ ਪੜ੍ਹਨੇ ਨੇ, ਵੇਦ ਪੜ੍ਹਾਉਣੇ ਨੇ, ਵੇਦਾਂ ਦੀ ਵਿਚਾਰ ਕਰਨੀ, ਇਹ ਬ੍ਰਾਹਮਣ ਦਾ ਧਰਮ ਮਿੱਥਿਆ ਗਿਆ। ਉਚਾਰਨ ਵੱਲ ਧਿਆਨ ਦੇਣਾ ਸਾਧ ਸੰਗਤ, ਜਿੱਥੇ ਵੀ ਸ਼ਬਦੰ ਲਿਖਿਆ ਆ ਰਿਹਾ ਹੈ, ਹਰੇਕ ਸੱਸੇ ਦੇ ਹੇਠਾਂ ਆਪਾਂ ਬਿੰਦੀ ਸਹਿਤ ਉਚਾਰਨ ਕਰਾਂਗੇ ਸ਼ਬਦੰ। ਉਹਦੇ ਤੋਂ ਬਾਅਦ ਜਿਹੜਾ ਇਹ ਅਖੀਰਲਾ ਅੱਖਰ ਆਉਂਦਾ ਹੈ ਬ੍ਰਾਹਮਣਹ, ਉਚਾਰਨ ਆਪਾਂ ਕਰਾਂਗੇ। ਬੱਬੇ ਦੇ ਪੈਰ ਦੇ ਵਿੱਚ ਅੱਧਾ ਰਾਰਾ ਲੱਗਾ ਹੋਇਆ ਹੈ, ਇਸ ਕਾਰਨ ਕਰਕੇ ਜਿਹੜਾ ਪੈਰ ਦੇ ਵਿੱਚ ਰਾਰਾ ਹੈ ਇਹ ਕੰਨਾ ਉਸੇ ਨੂੰ ਲੱਗੇਗਾ। ਬ੍ਰਾਹਮਣਹ, ਬ੍ਰਾਹਮਣਹ, ਆਪਾਂ ਇਸ ਤਰ੍ਹਾਂ ਇਹਦਾ ਉਚਾਰਨ ਕਰਾਂਗੇ। ਨਾਨੇ ਸ਼ਬਦ ਨੂੰ ਸਿਹਾਰੀ ਸਹਿਤ ਇਹਦਾ ਉਚਾਰਨ ਹੋਏਗਾ। ਖੇਤਰੀ ਸ਼ਬਦੰ ਸੂਰ ਸ਼ਬਦੰ।
ਖਿਅਤਰੀ ਦੇ ਉਚਾਰਨ ਵਾਲੇ ਪਾਸੇ ਧਿਆਨ ਦੇਣਾ। ਖੱਖੇ ਦੇ ਪੈਰ ਵਿੱਚ ਅੱਧਾ ਯਈਆ ਲਗਾ ਕੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਲਿਖਿਆ ਹੈ। ਜਦੋਂ ਪੈਰ ਦੇ ਵਿੱਚ ਅੱਧਾ ਯਈਆ ਪਿਆ ਹੋਵੇ ਸਾਧ ਸੰਗਤ, ਇਹਨੂੰ ਉਚਾਰਨ ਕਰਨ ਦਾ ਤਰੀਕਾ ਹੈ ਸਿਹਾਰੀ ਪਲੱਸ ਐੜਾ, ਸਿਹਾਰੀ ਪਲੱਸ ਐੜਾ, ਇਹਨੂੰ ਉਚਾਰਨ ਕਰਨ ਦਾ ਤਰੀਕਾ ਹੈ। ਜਿਵੇਂ ਇੱਥੇ ਲਿਖਿਆ ਆ ਗਿਆ ਖੱਖੇ ਦੇ ਪੈਰ ਵਿੱਚ ਅੱਧਾ ਯਈਆ, ਆਪਾਂ ਕੀ ਕਰਾਂਗੇ? ਖੱਖੇ ਸ਼ਬਦ ਨੂੰ ਸਿਹਾਰੀ ਲੱਗੇਗੀ, ਵਿਚਕਾਰ ਐੜਾ ਮੁਕਤਾ ਰਹੇਗਾ। ਖੱਖੇ ਨੂੰ ਸਿਹਾਰੀ, ਐੜਾ ਮੁਕਤਾ, ਉਹਦੇ ਤੋਂ ਬਾਅਦ ਤੱਤਾ ਤੇ ਪੈਰ ਵਿੱਚ ਰਾਰਾ ਤੇ ਬਿਹਾਰੀ, ਉਚਾਰਨ ਹੋਏਗਾ ਖਿਅਤਰੀ, ਖਿਅਤਰੀ। ਖੱਖੇ ਨੂੰ ਸਿਹਾਰੀ, ਵਿਚਕਾਰ ਐੜਾ ਮੁਕਤਾ, ਤੱਤਾ ਤੇ ਰਾਰੇ ਸ਼ਬਦ ਨੂੰ ਬਿਹਾਰੀ। ਖਿਅਤਰੀ ਸ਼ਬਦੰ, ਖੱਤਰੀਆਂ ਦਾ ਧਰਮ ਕਿਹੜਾ ਮਿੱਥਿਆ ਗਿਆ? ਸੂਰ ਸ਼ਬਦੰ, ਸੂਰ ਦਾ ਅਰਥ ਹੈ ਸੂਰਮਤਾਈ, ਇਹਦਾ ਉਚਾਰਨ ਆਪਾਂ ਸੂਰ ਹੀ ਕਰਾਂਗੇ ਤੇ ਸ਼ਬਦੰ ਦਾ ਉਚਾਰਨ ਉਸੇ ਤਰ੍ਹਾਂ ਪੈਰ ਵਿੱਚ ਬਿੰਦੀ ਲਗਾ ਕੇ। ਖਿਅਤਰੀ ਸ਼ਬਦੰ ਸੂਰ ਸ਼ਬਦੰ, ਖੱਤਰੀਆਂ ਦਾ ਧਰਮ ਮਿੱਥਿਆ ਗਿਆ ਕਿ ਤੁਸੀਂ ਸੂਰਮਤਾਈ ਵਿਖਾਉਣੀ ਹੈ, ਮੈਦਾਨੀ ਜੰਗ ਵਿੱਚ ਜਾਣਾ ਹੈ, ਰਣ ਭੂਮੀ ਦੇ ਵਿੱਚ ਜਾ ਕੇ ਤੇ ਯੋਧਿਆਂ ਵਾਲਾ ਕਾਰਜ ਕਰਨਾ ਹੈ। ਸ਼ੂਦਰ ਸ਼ਬਦੰ ਪ੍ਰਾਕ੍ਰਿਤੈ, ਸ਼ੂਦਰ, ਇਹਦਾ ਉਚਾਰਨ ਕਰਾਂਗੇ ਸੱਸੇ ਦੇ ਪੈਰ ਵਿੱਚ ਬਿੰਦੀ ਲਗਾ ਕੇ ਸ਼ੂਦਰ, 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 ਰਾਰਾ ਪੂਰਾ ਵੀ ਨਹੀਂ ਰਹਿਣਾ ਕਿਉਂਕਿ ਅੱਧਾ ਲੱਗਾ ਹੋਇਆ ਹੈ। ਸ਼ੂਦਰ, ਸੱਸੇ ਦੇ ਪੈਰ ਵਿੱਚ ਬਿੰਦੀ ਜ਼ਰੂਰ ਲੱਗੇਗੀ। ਜਿਹੜੀ ਜਗ੍ਹਾ ਤੇ ਲੋੜ ਹੈ ਅਰਥਾਂ ਦੇ ਹਿਸਾਬ ਦੇ ਨਾਲ ਗੁਰਬਾਣੀ ਦੇ ਵਿੱਚ ਉੱਥੇ ਬਿੰਦੀ ਦਾ ਉਚਾਰਨ ਆਪਾਂ ਕਰਾਂਗੇ। ਇਸ ਚੈਨਲ ਦੇ ਵਿੱਚ ਦਾਸ ਨੇ ਪਹਿਲਾਂ ਵੀ 2-3 ਵੀਡੀਓਜ਼ ਇਸ ਬਾਬਤ ਸੰਗਤ ਨਾਲ ਸਾਂਝੀਆਂ ਕੀਤੀਆਂ ਸਨ, ਕਿਉਂਕਿ ਕਈ ਵੀਰ ਇੰਜ ਕਹਿਣ ਲੱਗ ਪੈਂਦੇ ਨੇ ਕਿ ਗੁਰੂ ਸਾਹਿਬ ਵੇਲੇ ਸ਼ਾਹੀ ਖਤਮ ਹੋ ਗਈ ਸੀ, ਮਹਾਰਾਜ ਜੀ ਨੇ ਬਿੰਦੀ ਕਿਉਂ ਨਹੀਂ ਲਾਈ, ਤੁਸੀਂ ਬਿੰਦੀ ਦਾ ਉਚਾਰਨ ਕਿਉਂ ਕਰਦੇ ਹੋ? ਤਾਂ ਇਹਦਾ ਜਵਾਬ ਦਿੰਦਿਆਂ ਹੋਇਆਂ ਦਾਸ ਨੇ ਵੀਡੀਓਜ਼ ਪਹਿਲਾਂ ਤੋਂ ਇਸ ਚੈਨਲ ਦੇ ਉੱਪਰ ਪਾਈਆਂ ਹੋਈਆਂ ਨੇ, ਜਿਨ੍ਹਾਂ ਨੂੰ ਕੋਈ ਥੋੜਾ ਬਹੁਤਾ ਵੀ ਸ਼ੰਕਾ ਹੋਵੇ ਆਪ ਜੀ ਜ਼ਰੂਰ ਉਹਨਾਂ ਵੀਡੀਓਜ਼ ਨੂੰ ਇੱਕ ਵਾਰ ਦੇਖੋ। ਖੈਰ, ਇੱਥੇ ਮਹਾਰਾਜ ਜੀ ਦੇ ਬਚਨ ਨੇ ਸ਼ੂਦਰ ਸ਼ਬਦੰ, ਸ਼ੂਦਰ ਜਿਹਨੂੰ ਸਾਰਿਆਂ ਤੋਂ ਨੀਚ ਮੰਨਿਆ ਗਿਆ, ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਬ੍ਰਾਹਮਣ ਸਾਰਿਆਂ ਤੋਂ ਉੱਚਾ, ਉਹਦੇ ਤੋਂ ਬਾਅਦ ਖੱਤਰੀ, ਉਹਦੇ ਤੋਂ ਬਾਅਦ ਵੈਸ਼ ਤੇ ਸ਼ੂਦਰ ਨੂੰ ਸਾਰਿਆਂ ਤੋਂ ਨੀਚ ਕਿਹਾ ਜਾਂਦਾ ਸੀ। ਇਹ ਸਾਰਿਆਂ ਤੋਂ ਨੀਵਾਂ ਹੈ, ਇਹ ਨਾ ਧਰਮ ਗ੍ਰੰਥ ਪੜ੍ਹ ਸਕਦਾ ਹੈ, ਨਾ ਧਰਮ ਗ੍ਰੰਥ ਸੁਣ ਸਕਦਾ ਹੈ। ਇੱਥੋਂ ਤੱਕ ਵੀ ਮਨੁਸਮ੍ਰਿਤੀ ਵਰਗੇ ਗ੍ਰੰਥਾਂ 'ਚ ਲਿਖਿਆ ਹੋਇਆ ਹੈ, ਜੇ ਸ਼ੂਦਰ ਧਾਰਮਿਕ ਗ੍ਰੰਥ ਪੜ੍ਹ ਲਵੇ ਉਹਦੀ ਜ਼ੁਬਾਨ ਕੱਟ ਦਿੱਤੀ ਜਾਏ, ਜੇ ਸੁਣ ਲਵੇ ਸਿੱਕਾ ਢਾਲ ਕੇ ਕੰਨਾਂ ਦੇ ਵਿੱਚ ਪਾ ਕੇ ਉਹਨੂੰ ਹਮੇਸ਼ਾ ਵਾਸਤੇ ਬੋਲਾ ਕਰ ਦਿਓ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦਾ ਸਿਧਾਂਤ ਹੈ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌਂ ਵਰਨਾ ਕੋ ਸਾਂਝਾ, ਇੱਥੇ ਸਾਰਿਆਂ ਨੂੰ ਬਰਾਬਰਤਾ ਦਿੱਤੀ ਮਹਾਰਾਜ ਜੀ। ਤਾਂ ਇੱਥੇ ਗੁਰੂ ਜੀ ਦੂਜਿਆਂ ਦੀ ਗੱਲ ਕਰ ਰਹੇ ਨੇ ਵੀ ਲੋਕਾਂ ਦੇ ਮੁਤਾਬਕ ਹੀ ਹੈ। ਲੋਕ ਕਹਿੰਦੇ ਨੇ ਸ਼ੂਦਰ ਸ਼ਬਦਾਂ, ਸ਼ੂਦਰਾਂ ਦਾ ਧਰਮ ਕਿਹੜਾ ਹੈ? ਪ੍ਰਾਕ੍ਰਿਤ ਹੈ, ਪ੍ਰਾਕ੍ਰਿਤ ਹੈ, ਪ੍ਰਾ ਪੱਪਾ ਪੈਰ ਵਿੱਚ ਅੱਧਾ ਰਾਰਾ, ਅੱਧੇ ਰਾਰੇ ਨੂੰ ਕੰਨਾ ਲੱਗੇਗਾ, ਪ੍ਰਾਕ੍ਰਿਤ ਹੈ, ਪ੍ਰਾਕ੍ਰਿਤ ਹੈ ਮਤਲਬ ਪਰਾਈ ਕਿਰਤ ਕਰਨੀ।
ਦੂਸਰਿਆਂ ਦੀ ਸੇਵਾ ਕਰਨੀ, ਦੂਜਿਆਂ ਦੇ ਅਧੀਨ ਰਹਿਣਾ। ਸ਼ੂਦਰ ਦਾ ਇਹੀ ਧਰਮ ਮਿੱਥਿਆ ਗਿਆ ਵੀ ਉਹ ਦੂਜਿਆਂ ਦੇ ਅਧੀਨ ਰਹਿ ਕੇ ਚੱਲੇ। ਪਰ ਮਹਾਰਾਜ ਜੀ ਕਹਿੰਦੇ ਇਹ ਤਾਂ ਤੁਸੀਂ ਗੱਲਾਂ ਬਣਾ ਲਈਆਂ ਨਾ ਵੀ ਜੋਗੀਆਂ ਦਾ ਧਰਮ ਹੈ ਗਿਆਨ ਦੀ ਪ੍ਰਾਪਤੀ, ਤੇ ਜਿਹੜੇ ਬ੍ਰਾਹਮਣ ਨੇ ਉਹਨਾਂ ਦਾ ਧਰਮ ਹੋ ਗਿਆ ਵੇਦਾਂ ਦੀ ਵਿਚਾਰ, ਖੱਤਰੀਆਂ ਦਾ ਧਰਮ ਹੋ ਗਿਆ ਸੂਰਮਤਾਈ, ਤੇ ਸ਼ੂਦਰਾਂ ਦਾ ਧਰਮ ਜਿਹੜਾ ਹੈ ਉਹ ਹੋ ਗਿਆ ਦੂਜਿਆਂ ਦੇ ਅਧੀਨ ਰਹਿਣਾ। ਹਜ਼ੂਰ ਕਹਿੰਦੇ ਇਹ ਤਾਂ ਤੁਹਾਡੀ ਬਣਾਈ ਵਿਚਾਰ ਹੈ, ਪਰ ਸੱਚ ਇਹ ਹੈ ਸਰਬ ਸ਼ਬਦੰ ਤਾਂ ਏਕ ਸ਼ਬਦੰ। ਸਰਬ ਦਾ ਅਰਥ ਹੈ ਸਾਰਿਆਂ ਦਾ, ਸ਼ਬਦੰ ਦਾ ਅਰਥ ਹੈ ਧਰਮ। ਸਾਰਿਆਂ ਦਾ ਧਰਮ ਕਿਹੜਾ ਹੈ? ਸਰਬ ਸ਼ਬਦੰ ਤਾਂ ਏਕ ਸ਼ਬਦੰ, ਸਾਰਿਆਂ ਦਾ ਇੱਕ ਹੀ ਧਰਮ ਹੈ। ਜੇ ਕੋ ਜਾਣਸ ਭਿਓ, ਜੇ ਕੋਈ ਬੰਦਾ ਇਸ ਗੱਲ ਨੂੰ ਸਮਝ ਲਵੇ। ਜੇ ਕੋ ਜਾਣਸ ਭਿਓ, ਜਾਣਸ ਜਾਣ ਲਵੇ, ਸਮਝ ਲਵੇ, ਭਿਓ ਦਾ ਅਰਥ ਹੈ ਭੇਦ। ਜੇ ਇਸ ਭੇਦ ਨੂੰ ਕੋਈ ਸਮਝ ਲਵੇ ਕਿ ਧਰਮ ਵੱਖਰੇ ਵੱਖਰੇ ਨਹੀਂ, ਸਾਰਿਆਂ ਦਾ ਇੱਕ ਹੀ ਧਰਮ ਹੈ। ਤੇ ਸਾਰਿਆਂ ਦਾ ਧਰਮ ਕੀ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਸਮਝਾਇਆ ਹੈ, ਸਾਰਿਆਂ ਦਾ ਧਰਮ ਇਹ ਹੈ, ਸਰਬ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰੀ ਵਾਹਿਗੁਰੂ ਜੀ ਦਾ ਨਾਮ ਜਪਣਾ ਤੇ ਚੰਗੇ ਕਰਮ ਕਰਨੇ, ਇਹ ਧਰਮ ਹੈ। ਤਾਂ ਮਹਾਰਾਜ ਜੀ ਦਾ ਕਥਨ ਸਰਬ ਸ਼ਬਦੰ ਤਾਂ ਏਕ ਸ਼ਬਦੰ, ਜੇ ਕੋ ਜਾਣਸ ਭਿਓ, ਨਾਨਕ ਤਾਕੋ ਦਾਸ ਹੈ ਸੋਈ ਨਿਰੰਜਣ ਦਿਓ। ਨਾਨਕ ਤਾਕੋ ਦਾਸ ਹੈ, ਨਾਨਕ ਤਾਕੋ ਦਾਸ, ਇਹਨੂੰ ਉਚਾਰਨ ਕਰਨਾ ਹੈ ਤਾ ਕੋ। ਤਾ ਸ਼ਬਦ ਦੇ ਕੰਨੇ ਤੇ ਬਿੰਦੀ ਨਹੀਂ ਲਾਉਣੀ ਸਾਧ ਸੰਗਤ, ਕਿਉਂਕਿ ਇੱਥੇ ਮਹਾਰਾਜ ਜੀ ਜੋ ਸਮਝਾ ਰਹੇ ਨੇ ਨਾਨਕ ਤਾ ਕੋ ਦਾਸ ਹੈ, ਮੈਂ ਨਾਨਕ ਉਸ ਦਾ ਦਾਸ ਹਾਂ, ਇਹਨਾਂ ਅਰਥਾਂ ਦੇ ਵਿੱਚ ਹੈ। ਇਸ ਕਰਕੇ ਤਾ ਸ਼ਬਦ ਬਿੰਦੀ ਤੋਂ ਬਿਨਾਂ ਆਪਾਂ ਪੜਾਂਗੇ। ਨਾਨਕ ਤਾ ਕੋ ਦਾਸ ਹੈ, ਜਿਨੇ ਇਸ ਭੇਤ ਨੂੰ ਸਮਝ ਲਿਆ ਵੀ ਸਾਰਿਆਂ ਦਾ ਇੱਕ ਹੀ ਧਰਮ ਹੈ, ਹਜ਼ੂਰ ਕਹਿੰਦੇ ਮੈਂ ਨਾਨਕ ਉਹਦੇ ਚਰਨਾਂ ਦਾ ਦਾਸ ਹਾਂ। ਸੋਈ ਨਿਰੰਜਨ ਦਿਓ, ਉਹ ਜਿਹੜਾ ਗੁਰਮੁਖ ਇਨਸਾਨ ਹੈ ਉਹ ਪਰਮਾਤਮਾ ਦਾ ਰੂਪ ਹੋ ਗਿਆ। ਨਿਰੰਜਨ ਦਾ ਅਰਥ ਹੈ ਨਿਰਅੰਜਨ, ਮਾਇਆ ਦੀ ਕਾਲਕ ਤੋਂ ਰਹਿਤ। ਸੋਈ ਨਿਰੰਜਨ ਦਿਓ, ਉਹ ਗੁਰਮੁਖ ਇਨਸਾਨ ਪਰਮਾਤਮਾ ਦਾ ਰੂਪ ਹੋ ਗਿਆ ਜਿਹਨੂੰ ਆਹ ਗੱਲ ਸਮਝ ਆ ਗਈ। ਸੋ ਇੱਥੇ ਆਪਾਂ ਤੀਜੇ ਸ਼ਲੋਕ ਦੀ ਵਿਚਾਰ ਮੁਕੰਮਲ ਕਰਾਂਗੇ। ਚੌਥੇ ਸ਼ਲੋਕ ਦੀ ਵਿਚਾਰ ਅਗਲੀ ਵੀਡੀਓ ਵਿੱਚ ਸਾਂਝੀ ਹੋਏਗੀ। ਸੰਗਤਾਂ ਨੂੰ ਬੇਨਤੀ ਹੈ, ਜੇ ਆਪ ਜੀ ਨੂੰ ਇਹ ਉਪਰਾਲਾ ਪਸੰਦ ਆ ਰਿਹਾ ਹੈ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਅੱਗੇ ਸੰਗਤਾਂ ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।